ਦੋਸਤੋ, ਜਿਵੇਂ ਜਿਵੇਂ ਸਾਡੀ ਉਮਰ ਵੱਧਦੀ ਹੈ ਨਾ, ਸਾਨੂੰ ਮਿੱਠਾ ਤੇ ਲੂਣ ਇਹ ਛੱਡਣ ਦੀ ਸਲਾਹ ਦਿੱਤੀ ਜਾਂਦੀ ਹੈ, ਇਹਨੂੰ ਘੱਟ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਪਤਾ ਕਿਉਂ? ਜਿਹੜਾ ਮਿੱਠਾ ਹੁੰਦਾ ਨਾ, ਇਹ ਲਿਵਰ ਦਾ ਬਹੁਤ ਜ਼ਿਆਦਾ ਬੇੜਾ ਗਰਕ ਕਰ ਦਿੰਦਾ ਆ, ਲਿਵਰ ਨੂੰ ਫੈਟੀ ਕਰ ਦਿੰਦਾ ਆ, ਲਿਵਰ ਨੂੰ ਕਮਜ਼ੋਰ ਕਰ ਦਿੰਦਾ ਆ, ਖੂਨ ਨੂੰ ਗਾੜ੍ਹਾ ਕਰ ਦਿੰਦਾ ਆ ਅਤੇ ਫੈਟ ਆ ਜਿਹੜੀ ਉਹ ਲਿਵਰ ਦੇ ਵਿੱਚ ਪਾ ਦਿੰਦਾ, ਸਰੀਰ ਦੇ ਵਿੱਚ ਵੀ ਫੈਟ ਪਾ ਦਿੰਦਾ ਆ ਤੇ ਇਨਸੂਲਿਨ ਜਿਹੜਾ ਉਹ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਵਧਾ ਦਿੰਦਾ ਹੈ, ਜਿਹਦੇ ਕਰਕੇ ਸਾਨੂੰ ਸ਼ੂਗਰ ਹੋਣ ਦਾ ਜਿਹੜਾ ਡਰ ਆ ਉਹ ਵੱਧ ਜਾਂਦਾ ਆ। ਬਹੁਤ ਜ਼ਿਆਦਾ ਪੇਸ਼ੈਂਟ ਮੇਰੇ ਕੋਲ ਇਹੋ ਜਿਹੇ ਆਉਂਦੇ ਨੇ ਜਿਨ੍ਹਾਂ ਨੇ ਵੱਧ ਮਿੱਠਾ ਖਾਣ ਦੇ ਕਰਕੇ ਜਿਹੜਾ ਉਹਨਾਂ ਦਾ ਲਿਵਰ ਆ ਉਹ ਗੜਬੜ ਹੋ ਗਿਆ। ਸੋ ਸੇਮ ਹੀ ਲੂਣ ਆ, ਲੂਣ ਜੇ ਅਸੀਂ ਜ਼ਿਆਦਾ ਖਾਂਦੇ ਹਾਂ ਤੇ ਲੂਣ ਜਿਹੜਾ ਕਿਡਨੀਆਂ ਤੇ ਪ੍ਰੈਸ਼ਰ ਬਣਾਉਂਦਾ ਹੈ, ਹਾਰਟ ਤੇ ਪ੍ਰੈਸ਼ਰ ਬਣਾਉਂਦਾ, ਦਿਮਾਗ ਤੇ ਪ੍ਰੈਸ਼ਰ ਬਣਾਉਂਦਾ, ਸਰੀਰ ਦੇ ਵਿੱਚ ਇਨਫਲਾਮੇਸ਼ਨ ਆਉਂਦੀ ਹੈ, ਵਾਟਰ ਰਿਟੈਂਸ਼ਨ ਬਾਡੀ 'ਚ ਵੱਧ ਜਾਂਦੀ, ਜਿਹਦੇ ਕਰਕੇ ਸੋਜਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਗਿੱਟਿਆਂ ਗੋਡਿਆਂ ਦੇ, ਗਿੱਟੇ ਗੋਡੇ ਹਰੇਕ ਦੇ ਅੱਜ ਦੁਖੀ ਜਾਂਦੇ ਆ, ਲੂਣ ਜਿਹੜੇ ਵੱਧ ਖਾਂਦੇ ਆ ਉਹਨਾਂ ਦੇ ਦੁਖਦੇ ਆ। ਸੋ ਇਹਦੇ ਨਾਲ ਕੀ ਹੈਗਾ ਕਿ ਜੇ ਆਪਾਂ ਖੰਡ ਨੂੰ ਛੱਡ ਕੇ ਕਈ ਗੁੜ ਨੂੰ ਫੜ ਲੈਂਦੇ ਆ ਫਿਰ, ਜਾਂ ਬਰਾਊਨ ਸ਼ੂਗਰ ਨੂੰ ਫੜ ਲੈਂਦੇ, ਤਾਂ ਸੇਮ ਹੀ ਗੱਲ ਹੈ। ਇਸ ਤੋਂ ਇਲਾਵਾ ਕਿ ਲੂਣ ਨੂੰ ਛੱਡ ਕੇ ਪਿੰਕ ਸਾਲਟ ਫੜ ਲੈਂਦੇ ਜਾਂ ਹਿਮਾਲੀਅਨ ਸਾਲਟ ਜਾਂ ਕੋਈ ਦੂਜਾ ਲੂਣ ਫੜ ਲੈਂਦੇ, ਤਾਂ ਉਹ ਵੀ ਸੇਮ ਹੀ ਗੱਲ ਹੈ, ਕਿਉਂਕਿ ਸੋਡੀਅਮ ਹੀ ਆ, ਦੂਜੇ ਲੂਣ ਵਿੱਚ ਵੀ ਸੋਡੀਅਮ ਆ, ਉਹਦੇ ਵਿੱਚ ਵੀ ਸੋਡੀਅਮ ਆ। ਸੋ ਇਹ ਜਿਹੜੇ ਬਦਲ ਆ ਨਾ, ਕਿਤੇ ਨਾ ਕਿਤੇ ਕੰਮ ਨਹੀਂ ਆਉਂਦੇ ਹੈਗੇ। ਸਾਨੂੰ ਮਿੱਠਾ ਚਾਹੇ ਗੁੜ ਆ, ਚਾਹੇ ਖੰਡ ਆ ਤੇ ਚਾਹੇ ਬਰਾਊਨ ਸ਼ੂਗਰ ਆ, ਲੂਣ ਚਾਹੇ ਹਿਮਾਲੀਅਨ ਪਿੰਕ ਸਾਲਟ ਆ ਤੇ ਜਿਹੜਾ ਮਰਜ਼ੀ ਸਾਲਟ। ਅਗਰ ਤੁਹਾਡੀ ਉਮਰ ਤੀਹ ਪੈਂਤੀ ਸਾਲ ਦੀ ਹੈ ਤੇ ਹੁਣ ਤੋਂ ਹੀ ਜੇਕਰ ਤੁਸੀਂ ਆਦਤ ਪਾ ਲਓਗੇ ਨਾ ਘੱਟ ਮਿੱਠਾ ਤੇ ਘੱਟ ਲੂਣ ਖਾਣ ਦੀ, ਫਿਰ ਤੁਸੀਂ ਜਦੋਂ ਤੁਹਾਡੀ ਚਾਲੀ ਪੰਤਾਲੀ ਸਾਲ ਦੀ ਉਮਰ ਹੋਊਗੀ ਨਾ, ਤੁਸੀਂ ਜਿਹੜੀਆਂ ਦਵਾਈਆਂ ਲੰਮਾ ਸਮਾਂ ਖਾਣੀਆਂ ਪੈਂਦੀਆਂ ਨੇ, ਕੋਲੇਸਟ੍ਰੋਲ ਦੀਆਂ, ਬੀਪੀ ਦੀਆਂ, ਸ਼ੂਗਰ ਦੀਆਂ, ਤਾਂ ਉਹਨਾਂ ਦਵਾਈਆਂ ਤੋਂ ਬਚੇ ਰਹੋਗੇ। ਸੋ ਜੇਕਰ ਤੁਸੀਂ ਅੱਜ ਆਪਣੀ ਸਿਹਤ ਦਾ ਧਿਆਨ ਰੱਖੋਗੇ ਤਾਂ ਕੱਲ੍ਹ ਨੂੰ ਤੁਹਾਡੇ ਉਹ ਕੰਮ ਆਊਗੀ। ਸੋ ਆਪਣੇ ਖਾਣੇ ਦੇ ਵਿੱਚ ਬਾਜ਼ਾਰੂ ਖਾਣਾ, ਵੱਧ ਮਿੱਠੇ ਵਾਲਾ ਖਾਣਾ ਤੇ ਜ਼ਿਆਦੀਆਂ ਲੂਣ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਨਮਕੀਨ ਭੁਜੀਆ ਕਈ ਐਵੇਂ ਖਾਈ ਜਾਂਦੇ ਨੇ, ਕਈ ਮਿੱਠੀਆਂ ਚੀਜ਼ਾਂ ਖਾਣ ਦੇ ਬਹੁਤ ਜ਼ਿਆਦਾ ਸ਼ੌਕੀਨ ਨੇ, ਮਿਠਾਈ ਖਾਣ ਦੇ ਬਹੁਤ ਜ਼ਿਆਦਾ ਸ਼ੌਕੀਨ ਨੇ, ਡੇਲੀ ਰੋਟੀ ਖਾਣ ਤੋਂ ਬਾਅਦ ਉਹਨਾਂ ਨੇ ਖਾਣੀ ਹੀ ਖਾਣੀ ਆ, ਜਾਂ ਜੇ ਭੁੱਖ ਲੱਗੀ ਹੈ ਤਾਂ ਉਹਨਾਂ ਨੇ ਨਮਕੀਨ ਹੀ ਖਾਈ ਜਾਣਾ। ਇਹ ਚੀਜ਼ਾਂ ਨੂੰ ਤੁਹਾਨੂੰ ਬਦਲਣ ਦੀ ਲੋੜ ਪੈਣੀ ਆ ਤਾਂ ਕਿ ਤੁਸੀਂ ਹੈਲਦੀ ਰਹੋ, ਤੁਹਾਨੂੰ ਲਾਈਫ ਟਾਈਮ ਦਵਾਈਆਂ ਨਾ ਖਾਣੀਆਂ ਪੈਣ। ਸੋ ਇਹ ਵੀਡੀਓ ਨੂੰ ਉਹਨਾਂ ਯਾਰਾਂ ਦੋਸਤਾਂ ਦੇ ਨਾਲ ਜ਼ਰੂਰ ਸ਼ੇਅਰ ਕਰੋ ਜਿਹੜਾ ਖਾਣਾ ਖਾਣ ਤੋਂ ਬਾਅਦ ਮਿੱਠਾ ਮੰਗਦੇ ਹੀ ਮੰਗਦੇ ਆ, ਜਾਂ ਜਿਹੜਾ ਭੁਜੀਏ ਦਾ ਪੈਕਟ ਖੋਲ੍ਹ ਕੇ ਬੈਠੇ ਹੀ ਰਹਿੰਦੇ ਆ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਫੋਲੋ ਕਰੋ। ਧੰਨਵਾਦ।